ਕੀ ਕਰੀ ਜਾਨਾ ਫਤਿਹ? ਪਾਣੀ ਪੀ ਜਾਨਾ? ਪਾਣੀ ਪੀਣਾ?
ਪਾਣੀ ਪੀਣਾ।
ਅੱਜ ਕਿੱਥੇ ਚੱਲਿਆ? ਬੱਸ ਤੇ?
ਬਸ।
ਕਿਹਦੇ ਨਾਲ? ਬੱਸ ਤੇ ਕਿਹਦੇ ਨਾਲ ਚੱਲਿਆ ਫਤਿਹ? ਕਿਹਦੇ ਨਾਲ ਚੱਲਿਆ?
ਮੇਰੀ ਮੰਮਾ।
ਹੋਰ ਕੌਣ ਆ?
ਮੇਰੀ ਮੰਮਾ ਇੱਧਰ ਹੀ ਆ।
ਮੰਮਾ ਤੇਰੀ ਬੱਸ ਤੇ ਗਈ।
ਮੇਰੀ ਮੰਮਾ ਵੇ।
ਉਹ ਬੈਠੀ।
ਉਹ ਬੈਠੀ ਆ।
ਤੂੰ ਜਾਣਾ ਮੰਮਾ ਨਾਲ? ਜਾਣਾ? ਹੂੰ।
ਮੰਮਾ ਗਿਆ, ਮੰਮਾ ਗਿਆ।
ਹੂੰ। ਕਿੱਥੇ ਜਾਣਾ? ਕਿੱਥੇ ਜਾਣਾ?
ਮਾਂ ਕੋਲੇ।
ਮੰਮਾ ਕੋਲ ਜਾਣਾ?
ਮਾਂ ਕੋਲੇ।
ਬੱਗਾ ਦੇਖੋ, ਬੱਗਾ ਦੇਖੋ। ਇਹ ਹਾਂ, ਕਿੱਥੇ ਲੈ ਕੇ ਜਾਣਾ?
ਇਹ ਆਦੇ ਗਈ।
ਕੌਣ, ਮੰਮਾ ਨਹੀਂ ਲੈ ਕੇ ਗਈ?
ਇਹ ਆਦੇ।
ਤੂੰ ਜਾਣਾ ਸੀ ਮੰਮਾ ਨਾਲ? ਚੱਲ ਇੱਧਰ ਵੀ ਆ ਫਿਰ। ਕਿੱਥੇ ਜਾਣਾ?
ਮਾਂ ਕੋਲੇ।
ਮੰਮਾ ਕੋਲ ਜਾਣਾ? ਇਹ ਬਈ, ਇਹ ਖੜ ਜਾ, ਖੜ ਜਾ ਫਟਾਰ।
ਮੇਰੀ ਬਹੁਤ ਲੱਗਦੀ ਮਾਮਾ।
ਹਾਂ।
ਮੇਰੀ ਬਹੁਤ ਲੱਗਦੀ।
ਬੋਤਲ ਡਿੱਗ ਪਈ।
ਚੰਦਾ ਪਾਣੀ ਮਾਮਾ ਮੇਰੇ।
ਸੈਂਡਲ ਲਿਆ, ਸੈਂਡਲ ਪਾ ਬਈ, ਲਿਆ ਬਈ ਸੈਂਡਲ ਪਾ ਕੇ ਤੇਰੇ ਬਈ। ਇਹ ਲਿਆ ਬਈ, ਪੈਰ ਕਰ ਇੱਧਰ, ਸੈਂਡਲ ਪਾ ਕੇ ਤੇਰੇ।
ਮੋਰੇ।
ਐਸੇ ਇਧਰਲੇ ਪੈਰ ਚ ਪਾ, ਇਧਰਲੇ, ਇਧਰਲੇ ਦੂਜੇ ਪੈਰ ਚ ਪਾ।
ਮੇਰੀ ਮੰਮਾ।
ਉਹ ਬਈ ਪੁੱਤ, ਮੰਮਾ ਤੇਰੀ ਆ ਵੀ। ਪਹਿਲੇ ਸੈਂਡਲ ਤਾਂ ਪਾ ਜਾ, ਸੈਂਡਲ ਪਾ ਜਾ, ਸੈਂਡਲ ਪਾ, ਆ ਪਾ ਪਹਿਲਾਂ। ਹਾਂ,
ਠੰਡਾ ਠੰਡਾ ਮੇਰੀ ਮੰਮਾ।
ਤੇਰੀ ਮੰਮਾ ਉਹ ਪਤਾ ਨਹੀਂ ਗਈ, ਨਹੀਂ ਜਾਂਦੀ ਤੇਰੀ ਮੰਮਾ। ਆ ਲੈ।
ਜਾਂਦੀ ਆ ਮੰਮਾ।
ਤੈਨੂੰ ਦੱਸ ਕੇ ਨਹੀਂ ਜਾਂਦੀ?
ਨਹੀਂ ਤਾਂ ਛੱਡੇ ਜਾਂਦੀ।
ਜਾਣਾ ਤੂੰ ਅੱਜ? ਉਹ ਨਹੀਂ ਗਈ। ਲਿਆ ਮੈਂ ਪਾਵਾਂ, ਲਿਆ ਮੈਂ ਪਾਦਾ, ਲਿਆ ਮੈਂ ਪਾਦਾ ਸੈਂਡਲ। ਖੜਾ ਹੋ।
ਮੇਰੀ ਮੰਮਾ।
ਮੰਮਾ ਤੇਰੀ ਪੁੱਤ ਨਹੀਂ ਜਾਂਦੀ।
ਜਾਂਦੀ ਆ।
ਨਹੀਂ ਜਾਂਦੀ। ਇਹ ਲਿਆ ਵੀ ਸੈਂਡਲ ਪਾ ਗਏ। ਇਹ ਆ ਲੈ ਬਈ।
ਜਾਂਦੀ ਆ ਮੇਰੀ ਮੰਮਾ।
ਇਹ ਆ ਚੱਕ ਬਈ।
ਮੇਰੀ ਮੰਮਾ ਜਾਂਦੀ ਓਏ। ਆ ਮੇਰੀ ਮੰਮਾ ਜਾਂਦੀ ਆ।
ਨਹੀਂ ਜਾਂਦੀ ਮੰਮਾ ਤੇਰੀ, ਉਹ ਬੈਠੀ।
ਨਹੀਂ ਬੈਠੇ।
ਨਹੀਂ ਬੈਠੀ। ਪਾਣੀ ਦੀ ਬੋਤਲ ਤਾਂ ਲੈ ਜਾ ਫਿਰ। ਤੈਨੂੰ ਤੂੰ ਸਾਡੇ ਕੋਲੇ ਰਹਿਣਾ। ਪਾਣੀ ਦੀ ਬੋਤਲ ਸਿੱਟਤੀ ਥੱਲੇ, ਪਾਣੀ ਦੀ ਬੋਤਲ ਡਿੱਗ ਪਈ ਥੱਲੇ। ਲਿਆ ਬਈ।
ਬਣੀ
ਹੂੰ।
ਪਾਣੀ ਦੀ ਦੇਗੜੀ।
ਡਿੱਗ ਗਈ ਪਾਣੀ ਦੀ ਬੋਤਲ। ਆ ਲੈ, ਆ ਲੈ।
ਬੋਤਲ ਫੁੱਟੀ ਜਦੋਂ ਜਾਵੇ।
ਬੋਤਲ ਚੱਲ ਡਿੱਗ ਪਈ।
ਬੋਤਲ ਤੋਂ ਥੱਲੇ।
ਇਹਨੇ ਸਿੱਟਤੀ ਥੱਲੇ। ਚਿੱਕੜ ਵੱਜ ਗਿਆ, ਬੋਤਲ ਸਿੱਟਤੀ ਥੱਲੇ ਨੂੰ।